ਹਾਂਜੀ ਪੰਜਾਬੀ ਦਾ ਸਾਸਤਰੀ ਕਾਲ ਜਿਵੇਂ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੇਗਣ ਦੇ ਲਈ ਯਾਨੀ ਅਸੀਂ ਕਹਿੰਦੇ ਮੁੱਖ ਮੰਤਰੀ ਸਿੱਟਣ ਦੋ ਤੇਰਾ ਇਕੱਠੀਆਂ ਹੋ ਚੁੱਕੀਆਂ ਨੇ ਯਾਨੀ ਸਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਕਾਂਗਰਸ ਦੇ ਵੱਡੇ ਲੀਡਰ ਜਿਵੇਂ ਕਿ ਸੁਖਪਾਲ ਸਿੰਘ ਖਹਿਰਾ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ ਕਿ ਅਕਾਲੀਆਂ ਦੇ ਹੱਕ ਦੇ ਵਿੱਚ ਕਈ ਵਾਰ ਉਹ ਬਿਆਨ ਵੀ ਦਿੱਤੇ ਨੇ ਉਹਨਾਂ ਨੇ ਜਦੋਂ ਵਿਕਰਮ ਸਿੰਘ ਮਜੀਠੀਆ ਨੂੰ ਚੱਕਿਆ ਸੀ ਨਾ ਉਦੋਂ ਵੀ ਉਹਨਾਂ ਨੇ ਮੁੱਖ ਮੰਤਰੀ ਭਵਨ ਸਿੰਘ ਮਾਨ ਦੇ ਖਿਲਾਫ ਬਿਆਨਵਾਦੀ ਕੀਤੀ ਸੀ ਪਰ ਜਿਹੜੀ ਤੁਹਾਨੂੰ ਅੱਜ ਖਬਰ ਦਿਖਾਉਣ ਜਾ ਰਹੇ ਹਾਂ ਨਾ ਸੁਣ ਕੇ ਤੁਹਾਡੇ ਵੀ ਪੈਰਾਂ ਥਲੇ ਜਮੀਰ ਹਿੱਲੇ ਜਾਣੀ ਆ ਯਾਨੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਇਹਨਾਂ ਦਾ ਗੱਠ ਜੋੜ ਕੇ ਦਿੱਤ ਹੋ ਗਿਆ ਜੀ ਯਾਨੀ ਇਹਨਾਂ ਨੂੰ ਪਤਾ ਚੱਲ ਚੁੱਕਿਆ ਕਿ ਮੁੱਖ ਮੰਤਰੀ ਭਵਨ ਸਿੰਘ ਮਾਨ ਤੋਂ ਹੋਰ ਕਿਸੇ ਵੀ ਪ੍ਰਕਾਰ ਅਸੀਂ ਉਹਨੂੰ ਨਹੀਂ ਦੇਖ ਸਕਦੇ ਪਰ ਮਾਮਲਾ ਬੇਚੀਦਾ ਜਿਹੜਾ ਹੋ ਗਿਆ ਨਾ ਉਹ ਤੁਹਾਡੇ ਨਾਲ ਹੁਣ ਸਾਂਝਾ ਕਰਨ ਤੋਂ ਪਹਿਨ ਮੈਂ ਤੁਹਾਨੂੰ ਇੱਕ ਰਾਜੇ ਬੜਿੰਗ ਦੀ ਖਬਰ ਵੀ ਦਿਖਾਉਣ ਜਾ ਰਿਹਾ ਕਿਉਂਕਿ ਰਾਜੇ ਬੜਿੰਗ ਨੇ ਦਰਸਲ ਦੇ ਵਿੱਚ ਇੱਕ ਸਪੀਚ ਦਿੱਤੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀ ਪਰ ਉਸ ਤੋਂ ਬਾਅਦ ਇੱਕ ਹੋਰ ਮਾਮਲਾ ਆ ਗਿਆ ਔਰ ਰਾਜਾ ਬੜਿੰਗ ਰੋ ਕੇ ਮੇਰੇ ਨੇ ਉਹਦਾ ਵੀਡੀਓ ਤੁਹਾਡੇ ਨਾਲ ਸਾਂਝਾ ਕਰਾਂਗੇ ਕਿਉਂਕਿ ਰਾਜੇ ਬੜਿੰਗ ਦਾ ਤਾਂ ਮਜ਼ਾਕ ਬਣ ਗਿਆ ਦਰਸਲ ਦੇ ਵਿੱਚ ਇਹਦੇ ਵਿੱਚ ਨਾ ਇੱਕ ਮਾਲ ਦਾ ਜ਼ਿਕਰ ਹੋ ਰਿਹਾ ਮਾਲ ਦਾ ਮਾਲ ਕਿਹੜਾ ਉਹ ਤੁਸੀਂ ਆਪ ਦੇਖ ਲਿਓ ਔਰ ਉਸ ਤੋਂ ਬਾਅਦ ਸਖਬੀ ਸਿੰਘ ਬਾਦਲ ਦੇ ਹੱਕ ਦੇ ਵਿੱਚ ਵੱਡੇ ਲੀਡਰਾਂ ਦਾ ਖੜ ਜਾਣਾ ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਕਹਿੰਦੇ ਜੀ ਅਸੀਂ ਹੁਣ ਡੇਗਣਾ ਉਹ ਤਾਂ ਸਾਡੀ ਸਰਕਾਰ ਨਹੀਂ ਬਣਦੀ ਪਰ ਅਗੋਂ ਮੁੱਖ ਮੰਤਰੀ ਕੀ ਕਹਿ ਰਿਹਾ ਉਹਨੂੰ ਸੁਣ ਕੇ ਤਾਂ ਪੂਰੇ ਲੋਕਾਂ ਨੂੰ ਹੈਰਾਨੀ ਹੋ ਗਈ ਹੈ ਕਿ ਮਾਮਲਾ ਦਰਸਲ ਦੇ ਵਿੱਚ ਬਹੁਤ ਵੱਡਾ ਗੜਬੜੀ ਹੋ ਚੁੱਕੀ ਹੈ ਇੱਕ ਪਾਸੇ ਰਾਜਾ ਵੜਿੰਗ ਔਰ ਸੁਖਬੀ ਸਿੰਘ ਬਾਦਲ ਇੱਕ ਸਪੀਚ ਦੇ ਰਹੇ ਨੇ ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਉਹਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਹੈ ਕਿ ਅਸੀਂ ਇੱਕ ਸਰਕਾਰੀ ਸਰਕਾਰੀ ਇੱਕ ਪਾਗਲਖਾਨਾ ਖੋਲਣ ਜਾ ਰਹੇ ਆ ਹੋ ਸਕਦਾ ਹੈ ਕਿ ਕਹਿੰਦੇ 27 ਦੀਆਂ ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਪਾਗਲਖਾਨੇ ਦੇ ਵਿੱਚ ਸੇਟਣਾ ਪੈ ਜੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਆ ਤਾਂ ਹੁਣ ਪਹਿਲੀ ਸ਼ੁਰੂ ਕਰਦੇ ਆਪਾਂ ਖਬਰ ਰਾਜੇ ਵੜਿੰਗ ਤੋਂ ਕਿ ਆਖਰ ਰਾਜਾ ਵੜਿੰਗ ਐਸੀ ਹਾਲਤ ਕਿਉਂ ਹੋ ਗਈ ਹੈ ਔਰ ਜਿਹੜੇ ਮਾਲ ਦੀ ਮੈਂ ਜ਼ਿਕਰ ਕਰ ਰਿਹਾ ਨਾ ਉਹ ਤੁਹਾਨੂੰ ਮਾਲ ਆਪੇ ਪਤਾ ਲੱਗ ਜਾਣਾ ਕਿ ਹੈ ਕੀ ਹੈ ਸੁਣੋ ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ ਮੈਂ ਤੁਹਾਨੂੰ ਲੰਬਾ ਦੇਣਾ ਚਾਹਣਾ ਹੈ ਬਲਾ ਚੋਰ ਦਿਓ ਮੇਰੀਓ ਮਾਮੋ ਤੇ ਫੈਨੋ ਲੰਬਾ ਸੁਣ ਲੋ ਕੀ ਹੈ ਵੇ ਅਸੀਂ ਥੋੜਾ ਕਰਾਇਆ ਮੁਫਤ ਕੀਤਾ ਸਾਡੇ ਨਾਲ ਸਾਡੇ ਬਾਪੂ ਵੀ ਰਸ ਗਏ ਬੰਦੇ ਤੇ ਸਾਨੂੰ ਬੁੜੀਆਂ ਨੇ ਵੀ ਵੋਟਾਂ ਮੇਰੀਆਂ ਮਾਵਾਂ ਨੇ ਵੀ ਪਾਈਆਂ ਹੁਣ ਇਹ ਨਾ ਕਰਿਓ ਮਾਮਲਾ ਇੱਥੇ ਨਹੀਂ ਰੁਕਦਾ ਆ ਹੁਣ ਸੁਣ ਲੋ ਕਿ ਰਾਜਾ ਵੜਿੰਗਰੂ ਲੋਕ ਹੀ ਕਿਉਂ ਕਹਿ ਰਹੇ ਨੇ ਕਿ ਰਾਜਾ ਵੜਿੰਗਰ ਹੋ ਰਿਹਾ ਸੁਣੋ ਹੁਣ ਹੁਣ ਚੱਕ ਦਿਓ ਝਾੜੂ ਹੁਣ ਸੈੱਟ ਦਿਓ ਝਾੜੂ ਕਹੇ ਕਮਾਰ ਦਿਓ ਚੜੂ ਹੁਣ ਚੁੱਲ੍ਹਾ ਚਲਾ ਦਿਓ ਐਤ ਕੀ ਕੰਮ ਮਕਾ ਦਿਓ ਓਏ ਓਏ ਮਾਂ ਦੇ ਓਏ 3 ਕਿਲੋ ਕਾੜ ਤੇ ਬੰਦਾਸੀ ਵੀ ਦੇ ਅੰਦਰ ਸਿੰਗਲਾ ਹੋਰ 5 ਕਿਲੋ ਵੀ ਸੀ ਹਾਂ ਉਹ ਨਾ ਸ਼ਾਮ ਮੁੱਕ ਗਿਆ ਸੰਗਰੂੜ ਵਾਲਿਓ ਜੇ ਮੁੱਕ ਗਿਆ ਤਾਂ ਹੱਥ ਥੱਲੇ ਰੱਖੋ ਤਦੋਂ ਨਹੀਂ ਮੁੱਕਿਆ ਦਾ ਖੜੇ ਕਰੋ ਹਾਂ ਹਲੋ ਇੱਕ ਮਰ ਖੜੀ ਰੱਖੇ ਖੜੀ ਖੜੇ ਰੱਖਿਆ ਪੱਤਰਕਾਰਾਂ ਨਾ ਮੇਰੇ ਭਰਾਓ ਬਸਿਆ ਵੀ ਛੜਾ ਜਾ ਰੋ ਬਈ ਮਾਲ ਲੈਂਦੇ ਆ ਮਾਲ ਤਾਂ ਰਾਜਾ ਬੜਿੰਗ ਮਾਲ ਦੀ ਕਿਹੜੀ ਦੀ ਗੱਲ ਕਰ ਰਹੀ ਸੀ ਪੰਜਾਬ ਦੇ ਅੰਦਰ ਰਾਜੇ ਬੜਿੰਗ ਦਾ ਵੀ ਮਜ਼ਾਕ ਬਣ ਚੁੱਕਿਆ ਇੱਕ ਤਾਂ ਉਹਨਾਂ ਦੀ ਸਪੀਚ ਦੇ ਅੰਦਰ ਇਹ ਆ ਗਿਆ ਸੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਹਿੰਦਾ 12548 ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਸੁਣਾ ਚੁੱਕਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਵੀ ਇਸ ਗੱਲ ਨੂੰ ਮੰਨ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਤੋਂ ਕਦੇ ਡਿੱਗਦਾ ਇਹ ਨਹੀਂ ਹੋ ਸਕਦਾ ਕਿ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਅੰਦਰ ਵੱਡੇ ਪੱਦਰ ਦੇ ਉੱਤੇ ਪ੍ਰਦਰਸ਼ਨ ਕਰ ਦਈਏ ਇਹਨਾਂ ਦੇ ਖਿਲਾਫ ਤਾਂ ਹੋ ਸਕਦਾ 27 ਦੇ ਅੰਦਰ ਗੱਠ ਜੋੜ ਦੇ ਨਾਲ ਸਾਡੀ ਸਰਕਾਰ ਬਣ ਜਾਵੇ ਪਰ ਹੁਣ ਸੁਖਬੀਰ ਬਾਦਲ ਕੀ ਕਹਿ ਰਹੇ ਨੇ ਇਹ ਵੀ ਸੁਣ ਲਓ ਯਾਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੁੱਖ ਮੰਤਰੀ ਇਹਨਾਂ ਨੂੰ ਕੀ ਕਹਿੰਦਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਸੁਣੋ ਪੁਰਾਣਾ ਮੰਤਰੀ ਬਣਾਇਆ ਵੀ ਤੁਸੀਂ ਮੈਂ ਬੁਦਰੀ ਤਨ ਤੁਸੀਂ ਬਣਾਇਆ ਸੀ ਅੱਗੇ ਉਦੋਂ بڑے ਹੱਥ ਜੋੜੇ ਇਹ ਸਾਰੇ ਮਾਮਲਿਆਂ ਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਕੀ ਆ ਗਿਆ ਮੁੱਖ ਮੰਤਰੀ ਕਹਿੰਦਾ ਕਿ ਇਹਨਾਂ ਨੂੰ ਪਾਗਲਖਾਨੇ ਦੀ ਸਰਕਾਰੀ ਤੌਰ ਤੇ ਲੋੜ ਪੈ ਸਕਦੀ ਆ ਇਸ ਕਰਕੇ ਉਹ ਕਹਿੰਦਾ ਕਿ ਸਰਕਾਰ ਹੋ ਸਕਦਾ ਕਿ ਪਾਗਲਖਾਨਾ ਖੋਲੇ ਉਹ ਕਿਉਂ ਕਹਿ ਦਿੰਦਾ ਇਹ ਵੀ ਸੁਣ ਲਓ ਉਸ ਤੋਂ ਬਾਅਦ ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਕਿ ਇਹਨਾਂ ਨੂੰ ਇਕੱਠੇ ਹੋਣ ਤੇ ਮਜਬੂਰ ਹੋ ਗਏ ਨੇ ਕਿਉਂਕਿ ਮੁੱਖ ਮੰਤਰੀ ਦੀ ਹਵਾ ਨਾ ਜਿਹੜੀ ਉਹ ਵਾਕਈ ਬਹੁਤ ਵੱਡੇ ਪਦਰ ਦੇ ਉੱਤੇ ਉਹਨਾਂ ਨੇ ਗ੍ਰੇਡ ਕਰ ਦਿੱਤੀ ਹੈ ਕਿ ਆਉਣ ਵਾਲੇ 27 ਦੇ ਅੰਦਰ ਵੀ ਮੁੱਖ ਮੰਤਰੀ ਭਵਨ ਸਿੰਘ ਮਾਨ ਦੀ ਸਰਕਾਰ ਬਣਨ ਜਾ ਰਹੀ ਹੈ ਸੁਣੋ ਪਾਗਲ ਹੋ ਗਏ ਸਾਰੇ ਸਰਕਾਰੀ ਪਾਇਆ ਖਾਣਾ ਬਣਾਉਣਾ ਪੈਣਾ ਮਹਾਰਚਾ ਖੜਾ ਹੋਊਗਾ ਤਾਂ ਸੁਣ ਲਓ ਪੰਜਾਬ ਵਾਲੇ ਜਿਵੇਂ ਕਿ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਕਿ ਰਾਜਾ ਵੜਿੰਗ ਜਿਵੇਂ ਸਪੀਚ ਦੇ ਰਿਹਾ ਅੱਜ ਕੱਲ ਉਹਨਾਂ ਦੀ ਜ਼बान ਵੀ ਦਰਸਾਲ ਦੇ ਵਿੱਚ ਲੜਖੜਾ ਰਹੀ ਹੈ ਐਸੇ ਹੀ ਪ੍ਰਕਾਰ ਕਈ ਵਾਰ ਤੁਸੀਂ ਵੇਖਿਆ ਕਿ ਸੁਖਬੀਰ ਸਿੰਘ ਬਾਦਲ ਉਵੇਂ ਐਸੇ ਹੀ ਪ੍ਰਕਾਰ ਆਪਣਾ ਮਜ਼ਾਕ ਜਿਹੜੇ ਕਿਸੇ ਜਦੋਂ ਬਣਾ ਰਹੇ ਨੇ ਐਸ ਕਰਕੇ ਇੱਥੇ ਪਤਾ ਹੁਣ ਇਹਨਾਂ ਨੂੰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਕਹਿੰਦੇ ਜੀ ਅਕਾਲੀ ਦਲ ਵਾਲੇ ਸੁਖਬੀਰ ਬਾਦਲ ਹੋਵੇ ਚਾਹੇ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਔਰ ਅਕਾਲੀ ਦਲ ਦੇ ਪ੍ਰਧਾਨ ਸੋਬੀ ਸਿੰਘ ਬਾਦਲ ਔਰ ਖੈਰਾ ਵੀ ਵਿੱਚ ਆ ਜਾਂਦੇ ਨੇ ਇਹ ਤੇ ਮੇਲੇ ਲੇ ਲੇ ਚੁੱਕੇ ਨੇ ਕਿਉਂ ਹਿਲ ਚੁੱਕੇ ਨੇ ਅਨਾਪ ਸ਼ਨਾਪ ਸ਼ਬਦ ਉਹਨਾਂ ਦੇ ਮੂੰਹ ਦੇ ਵਿੱਚੋਂ ਆਟੋਮੈਟਿਕ ਨਿਕਲ ਰਹੇ ਨੇ ਔਰ ਮੁੱਖ ਮੰਤਰੀ ਨੇ ਤਾਂ ਇਹ ਗੱਲ ਕਹੀ ਹੈ ਕਹਿੰਦਾ ਮੈਂ ਤਾਂ ਨਹੀਂ ਕਢਵਾ ਰਿਹਾ ਇਹ ਤਾਂ ਬੋਲਦੇ ਨੇ ਪਰ ਖੈਰੇ ਨੇ ਕੀ ਕਹ ਦਿੱਤਾ ਹੈ ਜੀ ਜਿਹੜਾ ਖੈਰੇ ਦੇ ਉੱਤੇ ਕਸ ਪੈ ਗਈ ਯਾਨੀ ਭਵਨ ਸਿੰਘ ਮਾਨ ਉਹਨੂੰ ਗ੍ਰਿਫਤਾਰ ਵੀ ਕਰ ਸਕਦਾ ਹੈ ਇੱਥੇ ਤਾਂ ਕੇ ਮਾਮਲਾ ਪਹੁੰਚ ਗਿਆ ਕਿਉਂਕਿ ਖੈਰੇ ਨੇ ਜਦੋਂ ਵਿਕਰਮ ਸਿੰਘ ਮਜੀਠੀਆ ਚੱਕਿਆ ਸੀ ਨਾ ਉਦੋਂ ਵੀ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਚੰਨੀ ਨੇ ਦਿੱਤਾ ਬਾਜਵੇ ਨੇ ਦਿੱਤਾ ਔਰ ਹੁਣ ਵੀ ਅਕਾਲੀ ਦਲ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖੈਰਾ ਡਟੇ ਹੋਏ ਨੇ ਕਿ ਮੁੱਖ ਮੰਤਰੀ ਨੂੰ ਕਿਸੇ ਵੀ ਪ੍ਰਕਾਰ ਡੇਗਿਆ ਜਾਵੇ ਹੋਰ ਤਾਂ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ ਸਿਰਫ ਉਹ ਆਪਣੀ ਆਵਾਜ਼ ਹੈ ਨਾ ਜਿਹੜੀ ਉਹ ਮੁੱਖ ਮੰਤਰੀ ਦੇ ਖਰਾਬ ਬੋਲਣ ਤੇ ਲੱਗੇ ਹੋਏ ਨਹੀਂ ਕਿਦਨੇ ਉਹ ਕਹਿੰਦੇ ਆ ਜੀ ਮਜੀਠੀਆ ਗਲਤ ਚੱਕ ਲਿਆ ਕਿਦਨੇ ਉਹ ਕਹਿੰਦੇ ਆ ਪੱਤਰਕਾਰਾਂ ਦੇ ਉੱਤੇ ਐਕਸ਼ਨ ਕਿਉਂ ਹੋ ਗਿਆ ਹੁਣ ਕਿਦਨੇ ਕਹਿੰਦੇ ਆ ਕੋਲੀ ਨੇ ਕੋ ਚੱਕ ਲਿਆ ਹੁਣ ਫੇਰ ਕਹਿੰਦੇ ਜੀ ਸੁਖਵੀਰ ਬਾਦਲ ਦੀ ਗ੍ਰਿਫਤਾਰੀ ਕਿਉਂ ਕਰ ਰਹੇ ਨੇ ਮੁੱਖ ਮੰਤਰੀ ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੁਖਵੀਰ ਸਿੰਘ ਬਾਦਲ ਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕਰ ਸਕਦੇ ਇਹ ਅਕਾਲੀ ਦਲ ਦੇ ਪੱਤਰਕਾਰ ਔਰ ਕਾਲੀਦਾ ਦੇ ਲੀਡਰਾਂ ਤੋਂ ਬਹੁਤ ਵੱਡੀ ਇਨਪੁਟ ਅਕਸਰ ਮੀਡੀਆ ਦੇ ਵਿੱਚ ਘੁੰਮ ਰਹੀ ਹੈ ਜਿਵੇਂ ਰਾਜਾ ਵੜਿੰਗ ਨੇ ਜਿੰਮੇ ਸਪੀਚ ਦਿੱਤੀ ਲੋਕ ਕਹਿੰਦੇ ਜੀ ਹੁਣ ਰਾਜਾ ਤਾਂ ਰੋਣ ਹੀ ਲੱਗ ਪਿਆ ਐਤੋਂ ਜ਼ਿਆਦਾ ਹੱਦ ਨਹੀਂ ਹੁੰਦੀ ਇਹ ਲੋਕਾਂ ਦਾ ਕਹਿਣਾ ਔਰ ਇਸ ਵਿਸ਼ੇ ਦੇ ਅੰਦਰ ਤੁਹਾਡਾ ਕੀ ਕਹਿਣਾ ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ